ਮਹਾਰਾਜ ਆਪਾਂ ਨੂੰ ਤਰੱਕੀ ਬਖਸ਼ੂਗਾ। ਹੁਣ ਮੈਂ ਬੇਨਤੀ ਕਰਾਂ ਸਾਡੇ ਸਰਕਲ ਘੱਲ ਕਲਾਂ ਦੇ ਪ੍ਰਧਾਨ ਗੁਰਪ੍ਰੀਤ ਜੀ ਧੱਲੇਕੇ, ਉਹ 2 ਮਿੰਟ ਆਉਣ ਗੁਰਪ੍ਰੀਤ ਜੀ। ਤੇ ਉਸ ਤੋਂ ਬਾਅਦ
ਅਤੇ ਉਹਨਾਂ ਦੇ ਨਾਲ ਬੈਠੇ ਸਰਦਾਰ ਬੂਟਾ ਸਿੰਘ ਜੀ ਦੌਲਤਪੁਰਾ ਸਾਹਿਬ, ਛਾਬੜਾ ਜੀ ਔਰ ਮੇਰੇ ਸਾਹਮਣੇ ਬਿਰਾਜਮਾਨ।
ਪਰ ਜਿਹੜਾ ਇੱਕ ਸੂਝ ਬੂਝ ਵਾਲਾ, ਨੌਲੇਜ ਵਾਲਾ ਲੀਡਰ ਹੁੰਦਾ ਹੈ, ਉਹ ਆਪਦੀ ਸਿਆਣਪ ਦੇ ਨਾਲ ਸਟੇਟ ਦੇ ਵਿੱਚੋਂ ਵੱਡਾ ਇਕੱਠਾ ਆਪਦੇ ਜ਼ਿਲ੍ਹੇ ਵਾਸਤੇ, ਆਪਦੇ ਸ਼ਹਿਰ ਵਾਸਤੇ।
ਮੈਂ ਅੱਜ ਵੀ ਗੱਲ ਕਰਦੇ ਇੱਥੇ ਬੈਠੇ ਆ ਕਿ ਸਵਰਗਾਂ 'ਚ ਵਾਸਾ ਹੋਵੇ ਜਥੇਦਾਰ ਤੋਤਾ ਸਿੰਘ ਜੀ ਦਾ, ਜਿਨ੍ਹਾਂ ਨੇ ਮੇਰੇ ਵਰਗੇ ਨਿਮਾਣੇ ਵਰਕਰ ਦੀ ਵੀ ਬਾਂਹ ਫੜੀ ਹੈ। ਔਰ ਅੱਜ ਮੈਂ ਰਕਸ਼ੇ ਦੇ ਬੁਨਿਆਦੀ ਨਹੀਂ ਕਰਦਾ, ਇਹ ਸਿਰਫ ਜਥੇਦਾਰ ਤੋਤਾ ਸਿੰਘ ਦੀ ਮਿਹਰਬਾਨੀ। ਉਹਨੇ ਮੇਰੇ ਬੱਚੇ ਸੀ।
ਜੋ ਆਪਣੇ ਲੀਡਰ ਆਪਾਂ ਨੂੰ ਦਿੰਦੇ ਆ, ਉਸ ਵਿੱਚ ਆਪਾਂ ਵੱਡੀ ਕਾਨਫਰੰਸ ਜਦੋਂ ਹੁੰਦੀ ਹੈ ਤਾਂ ਇੱਕ ਦਿਨ ਆਪਣਾ ਦੇਣਾ ਹੈ। ਜਦੋਂ ਕੋਈ ਛੋਟੀਆਂ ਮੀਟਿੰਗਾਂ ਹੁੰਦੀਆਂ ਹਨ ਜਾਂ ਜਿਵੇਂ ਅੱਜ ਦੀ ਮੀਟਿੰਗ ਹੈ।
ਡਾਕਟਰ ਸਾਹਿਬ, ਅੱਜ ShiromaniAkaliDal ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਕੀ ਏਜੰਡਾ ਸੀ ਜੀ, ਕਿਸ ਮਕਸਦ ਲੈ ਕੇ ਮੀਟਿੰਗ ਕੀਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਦਾ ਏਜੰਡਾ ਸੀ ਮਾਘੀ ਦਾ ਤਖਤੂਪੁਰਾ ਸਾਹਿਬ ਹੋਣ ਵਾਲਾ ਜਿਹੜਾ ਮੇਲਾ ਹੈ, ਉਹਦੇ 'ਚ ਹੁੰਮ ਹਮਾ ਕੇ ਸਾਰੀ ਸੰਗਤ ਦੇ ਪਹੁੰਚਣ ਵਾਸਤੇ ਅੱਜ ਵਿਉਂਤ ਕੀਤੀ ਆ, ਵਿਚਾਰ ਵਟਾਂਦਰਾ ਕੀਤਾ। ਜੋ ਵੀ ਉੱਥੇ ਡਿਊਟੀਆਂ ਲੱਗਣੀਆਂ ਇੱਥੋਂ ਸੰਗਤ ਨੂੰ ਲਿਜਾਣ ਵਾਸਤੇ ਜਾਂ ਉੱਥੇ ਮੇਲੇ ਵਾਸਤੇ, ਉਹ ਸਾਰਾ ਵਿਚਾਰ ਵਿਮਰਸ਼ ਅੱਜ ਕੀਤਾ ਗਿਆ। ਅੱਜ ਮੀਟਿੰਗ ਦੇ ਵਿੱਚ ਸਾਰੇ ਅਹੁਦੇਦਾਰ ਵਿਧਾਨ ਸਭਾ ਹਲਕਾ ਮੋਗੇ ਦੇ, ਜ਼ਿਲ੍ਹਾ ਜਥੇਬੰਦੀ, ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ, ਸਾਡੇ ਸਰਕਲ ਪ੍ਰਧਾਨ ਸਾਹਿਬਾਨ ਸਰਦਾਰ ਤਰਸੇਮ ਸਿੰਘ ਜੀ ਰੱਤੀਆਂ, ਸ਼੍ਰੋਮਣੀ ਕਮੇਟੀ ਮੈਂਬਰ, ਸਾਰੇ ਸੀਨੀਅਰ ਲੀਡਰਸ਼ਿਪ, ਸਾਰੇ ਵਰਕਰ ਸਾਹਿਬਾਨ ਅੱਜ ਇਹ ਮੀਟਿੰਗ ਦੇ ਵਿੱਚ ਇਕੱਠੇ ਸੀ। ਸਾਰਿਆਂ ਨੇ ਆਪਸ ਵਿੱਚ ਵਿਚਾਰ ਵਿਮਰਸ਼ ਕਰਕੇ ਤਹੱਈਆ ਕੀਤਾ ਕਿ ਹਰੇਕ ਬੂਥ ਮਗਰ 10 ਬੰਦੇ ਜਿਹੜੇ ਆ ਉਹ ਲਾਏ ਜਾਣਗੇ, ਚਾਹੇ ਉਹ ਕਾਰਾਂ ਰਾਹੀਂ ਉੱਥੇ ਪਹੁੰਚਣ ਤਖਤੂਪੁਰਾ ਸਾਹਿਬ ਤੇ ਚਾਹੇ ਬੱਸ, ਜਿਵੇਂ ਕਿਸੇ ਪਿੰਡ ਦੇ 3-4 ਬੂਥ ਆ, ਉੱਥੇ ਬੰਦੇ ਵੱਧ ਹੋ ਜਾਂਦੇ ਤਾਂ ਉੱਥੇ ਬੱਸ ਰਾਹੀਂ, ਚਾਹੇ ਮਿੰਨੀ ਬੱਸ ਚਾਹੇ ਵੱਡੀ ਬੱਸ, ਜਿਹੜੀ ਵੀ ਚਾਹੀਦੀ ਉਹ ਲੈ ਕੇ ਆਪਦਾ ਵੱਧ ਤੋਂ ਵੱਧ ਇਕੱਠ ਜਿਹੜਾ ਉਹ ਮਾਘੀ ਦਾ ਜਿਹੜਾ ਮੇਲਾ ਤਖਤੂਪੁਰਾ ਸਾਹਿਬ ਵਿਖੇ 15 ਤਰੀਕ ਨੂੰ ਉੱਥੇ ਜਿਹੜਾ ਇਕੱਠ ਆ ਉਹਦੇ 'ਚ ਹੁੰਮ ਹਮਾ ਕੇ ਪਹੁੰਚਣ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉੱਥੇ ਆ ਰਹੇ ਆ, ਉਹ ਸੰਬੋਧਨ ਕਰਨਗੇ ਸਮੂਹ ਸੰਗਤ ਨੂੰ। ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ, ਧਾਰਮਿਕ ਲੀਡਰਸ਼ਿਪ, ਉੱਥੇ ਜਿਹੜੀ ਆ ਸਮੂਹ ਸੰਗਤ ਨੂੰ ਜਿਹੜੀ ਸੰਬੋਧਨ ਕਰੂਗੀ।
ਜਿਵੇਂ ਮੁਕਤਸਰ ਦੇ ਵਿੱਚ ਮਾਘੀ ਦੇ ਮੇਲੇ ਤੇ ਕਾਨਫਰੰਸ ਹੁੰਦੀ ਸੀ, ਭਰਵਾਂ ਹੁੰਗਾਰਾ ਮਿਲਦਾ ਸੀ, ਲੱਗਦਾ ਹੈ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੁੰਗਾਰਾ ਮਿਲੇਗਾ?
ਉਮੀਦ ਆ ਜੀ, ਅੱਗੇ ਮਿਲਦਾ ਹੀ ਰਿਹਾ। ਤਖਤੂਪੁਰੇ ਪਹਿਲਾਂ ਵੀ ਕਾਨਫਰੰਸਾਂ ਹੁੰਦੀਆਂ ਰਹੀਆਂ, ਇਸ ਵਾਰ ਵੀ ਪੂਰੀ ਵੱਡੀ ਅਸੀਂ ਕਾਨਫਰੰਸ ਕਰਨ ਦੀ ਪਲੈਨਿੰਗ ਕੀਤੀ ਆ। ਸਾਰੇ ਜ਼ਿਲ੍ਹੇ ਦੀ ਜਿਹੜੀ ਜਥੇਬੰਦੀ ਆ, ਉਹਨਾਂ ਨੇ ਚਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਇਵੇਂ ਜਿਵੇਂ ਅੱਜ ਮੋਗਾ ਵਿਧਾਨ ਸਭਾ ਹਲਕੇ ਦੀ ਮੀਟਿੰਗ ਹੋਈ ਆ, ਇਵੇਂ ਚਾਰਾਂ ਵਿਧਾਨ ਸਭਾ ਹਲਕਿਆਂ ਦੀਆਂ ਮੀਟਿੰਗਾਂ ਹੋ ਕੇ ਇਹ ਸਾਰਾ ਮੈਨੇਜਮੈਂਟ ਦਾ ਜਿਹੜਾ ਪ੍ਰਬੰਧ ਉਹਦੇ ਬਾਰੇ ਤੇ ਇਕੱਠ ਬਾਰੇ ਵਿਚਾਰ ਵਿਮਰਸ਼ ਕੀਤੇ ਆ।
2024 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤ ਵੀ ਗਿਣਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੀ ਜਿੱਤ ਪ੍ਰਾਪਤ ਕੀਤੀ ਜਾਵੇਗੀ?
ਵਾਹਿਗੁਰੂ ਕਿਰਪਾ ਕਰਨਗੇ, ਅਸੀਂ ਤਾਂ ਸਮਝਦੇ ਹਾਂ 13 ਦੀਆਂ 13 ਸੀਟਾਂ ਪੰਜਾਬ ਦੀਆਂ ਲੈ ਕੇ ਜਾਵਾਂਗੇ ਲੋਕ ਸਭਾ ਦੀਆਂ।
ਪ੍ਰਧਾਨ ਜੀ, 15 ਤਰੀਕ ਨੂੰ ਜੋ ਰੈਲੀ ਹੋਣ ਜਾ ਰਹੀ ਹੈ ਤਖਤੂਪੁਰਾ ਸਾਹਿਬ ਵਿਖੇ, ਕੀ ਏਜੰਡਾ ਬਣਾਇਆ ਗਿਆ ਤੁਹਾਡੇ ਵੱਲੋਂ ਜੀ?
ਇਹ ਤਿੰਨਾਂ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਨਾਨਕਸਰ ਤਖਤੂਪੁਰਾ ਸਾਹਿਬ ਵਿਖੇ ਜੋ ਮਾਘੀ ਮੇਲੇ ਦੀ ਕਾਨਫਰੰਸ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਮੀਟਿੰਗ ਰੱਖੀ ਗਈ ਸੀ ਔਰ ਸਾਰੇ ਵਰਕਰਾਂ ਦੀਆਂ ਉਸ ਤੇ ਪਹੁੰਚਣ ਦੇ ਲਈ ਸਰਕਲ ਪ੍ਰਧਾਨ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਸਾਰੇ ਦਿਨ ਰਾਤ ਇੱਕ ਕਰਕੇ ਮਿਹਨਤ ਕਰ ਰਹੇ ਨੇ। ਉੱਥੇ ਬਹੁਤ ਵੱਡਾ ਜਿਹੜਾ ਇਕੱਠ ਉੱਦਣ ਹੋਵੇਗਾ ਔਰ ਉੱਥੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਔਰ ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਸੀਨੀਅਰ ਲੀਡਰਸ਼ਿਪ ਉੱਥੇ ਪਹੁੰਚ ਰਹੀ।
ਤੇ ਸਰ, ਆਪਾਂ ਦੇ ਉੱਥੇ ਜਿਹੜੇ ਹੈਗੇ ਉੱਥੇ ਪਹੁੰਚਣ ਦੇ ਲੋਕਾਂ ਵਾਸਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ?
ਪ੍ਰਬੰਧ ਜੀ, ਜਿੱਥੇ ਵੀ ਕੋਈ ਲੋੜ ਸਮਝੂਗਾ, ਸਾਡੇ ਹੁਣ ਇਸੇ ਕਰਕੇ ਮੀਟਿੰਗ ਕੀਤੀ ਆ, ਉਹ ਕੱਲ੍ਹ ਤੱਕ ਸਾਰੀ ਆਵਦੀ ਡਿਟੇਲ ਦੇ ਦੇਣਗੇ। ਜੇ ਕਿਸੇ ਨੂੰ ਬੱਸ ਦੀ ਲੋੜ ਆ ਤਾਂ ਉੱਥੇ ਬੱਸ ਦੇ ਰਾਹੀਂ ਜਾਣਗੇ ਸਾਰੇ ਇਕੱਠੇ ਹੋ ਕੇ, ਔਰ ਸਾਰੇ ਹਲਕਿਆਂ ਦਾ ਇਸੇ ਤਰ੍ਹਾਂ ਅੱਡੋ ਅੱਡੀ ਵੱਖਰਾ ਵੱਖਰਾ ਆਪਦਾ ਦਾ ਇਕੱਠ ਜਿਹੜਾ ਉੱਥੇ ਪਹੁੰਚੂਗਾ। ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਉੱਥੋਂ ਨੇੜੇ ਦੇ ਜਿਹੜੇ ਟਰਾਲੀਆਂ, ਟਰੈਕਟਰਾਂ ਰਾਹੀਂ, ਕਾਰਾਂ ਰਾਹੀਂ ਸਾਰਿਆਂ ਨੂੰ ਅੱਡੋ ਅੱਡੀ ਜਿਵੇਂ ਵੀ ਕਿਸੇ ਦਾ ਆਪਦੇ ਇਕੱਠ ਦੇ ਹਿਸਾਬ ਦੇ ਨਾਲ ਉਹੋ ਜਿਹਾ ਸਾਧਨ ਮੁਹੱਈਆ ਕਰਕੇ ਉਹ ਜਾਇਆ ਜਾਊਗਾ।
ਜਿਵੇਂ 2024 ਦੇ ਵਿੱਚ ਇਲੈਕਸ਼ਨ ਆ ਰਹੇ, ਕਿਸ ਤਰ੍ਹਾਂ ਲੱਗਦਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਕਿਸ ਤਰ੍ਹਾਂ ਜਿੱਤ ਹੋਏਗੀ?
ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਹੁੰਗਾਰਾ ਜੀ, ਕਿਉਂਕਿ ਲੋਕਾਂ ਨੇ, ਸਾਰੀ ਪਬਲਿਕ ਨੇ ਇਹ ਦੇਖ ਲਿਆ ਕਿ ਜੇਕਰ ਕੋਈ ਪੰਜਾਬ ਦਾ ਵਿਕਾਸ ਜਾਂ ਪੰਜਾਬ ਨੂੰ ਅੱਗੇ ਲਿਜਾ ਸਕਦਾ ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਆ। ਔਰ ਦੂਜੀਆਂ ਪਾਰਟੀਆਂ ਦੇ ਝੂਠੇ ਲਾਰਿਆਂ ਤੋਂ, ਉਹਨਾਂ ਦੇ ਜਿਹੜੇ ਉਹਨਾਂ ਨੇ ਸਬਜ਼ ਬਾਗ ਵਿਖਾਏ ਸੀਗੇ, ਉਹ ਸਾਰਿਆਂ ਤੋਂ ਲੋਕੀ ਚੰਗੀ ਤਰ੍ਹਾਂ ਜਾਣੂ ਹੋ ਗਏ ਆ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।